ਸਰ, ਮੇਰਾ ਨਾਮ ਰਜਨੀਸ਼ ਠਾਕੁਰ ਹੈ, ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ ਔਰ ਮੇਰਾ ਕਲੋਨਾਈਜ਼ਿੰਗ ਦਾ ਕੰਮ ਹੈਗਾ ਪ੍ਰਾਪਰਟੀ ਦਾ। ਪੱਖੋਵਾਲ ਰੋਡ ਤੇ ਵੀ ਹੈ, ਚੰਡੀਗੜ੍ਹ ਰੋਡ ਤੇ ਵੀ ਹੈ। ਤੇ ਉਹਦੇ ਵਾਸਤੇ ਸਰ ਮੈਂ ਆਲਰੇਡੀ ਕਾਫੀ ਦੇਰ ਤੋਂ ਵਰਕ ਕਰਦਾ ਰਿਹਾ। ਮੇਰੇ ਕੋਲ ਕੁਝ ਬੰਦੇ ਦਲਾਲੀ ਦਾ ਕੰਮ ਕਰਦੇ ਸੀ, ਜਿਹ 'ਚ ਵਿਪਨ ਸੂਦ ਕਾਕਾ ਤੇ ਸੁਰਿੰਦਰ ਨਈਅਰ ਔਰ ਇਹਨਾਂ ਦੇ ਨਾਲ ਅਦਰ ਪਰਸਨ ਹੋਰ ਵੀ ਸੀਗੇ। ਜਦੋਂ ਇਹ ਸਾਰੇ ਮੇਰੇ ਕੋਲ ਬ੍ਰੋਕਰ ਦਾ ਕੰਮ ਕਰਦੇ, ਮੇਰੇ ਕੋਲ ਸਾਲ ਡੇਢ ਸਾਲ ਇਹਨਾਂ ਨੇ ਕੰਮ ਕੀਤਾ, ਫਿਰ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਪਾਰਟਨਰਸ਼ਿਪ ਹੀ ਸਾਡੇ ਨਾਲ ਕਰ ਲਓ, ਨਾਲ ਰਲਾ ਲਓ। ਤੇ ਫਿਰ ਮੈਂ ਵੀ ਇਕੱਲਾ ਸੀ ਸਰ। ਮੇਰੇ ਫਾਦਰ ਆਲਰੇਡੀ ਨਾ ਕੈਂਸਰ ਦੇ ਪੀਰੀਅਡ ਸੀ, ਮੈਂ ਉੱਧਰ ਵੀ ਮੈਨੂੰ ਬੜਾ ਟਾਈਮ ਦੇਣਾ ਪੈਂਦਾ ਸੀ। ਤੇ ਮੈਂ ਉਸ ਚੀਜ਼ ਨੂੰ ਦੇਖਦੇ ਹੋਏ, ਆਪਣੀ ਪਰੇਸ਼ਾਨੀ ਨੂੰ ਦੇਖਦੇ ਹੋਏ ਮੈਂ ਇਹਨਾਂ ਨੂੰ ਅਟੈਚ ਕਰ ਲਿਆ, ਪਾਰਟਨਰ ਬਣਾ ਲਿਆ। ਅਸੀਂ ਜਿੰਨੇ ਜਿੰਨੇ ਪੈਸੇ ਪੈਣੇ ਸੀ, ਮੈਂ ਆਪਣੇ ਪੈਸੇ ਦੇ ਦਿੱਤੇ ਸਰ। ਇਹਨਾਂ ਨੇ ਘੱਟ ਪਾ ਕੇ ਕੀਤਾ, ਜੋ ਵੀ ਕੀਤਾ, ਮੇਰੇ ਪੈਸੇ ਦਾ 35%, 30-35% ਮੇਰੇ ਕੋਲ ਘੱਟ ਰਜਿਸਟਰੀ ਕਰਾਈ। ਔਰ ਮੈਨੂੰ ਕਾਫੀ ਦੇਰ ਜਦੋਂ ਬਾਅਦ ਚ ਪਤਾ ਲੱਗਿਆ ਵੀ ਇਹ ਤਾਂ ਇਦਾਂ ਕਰ ਗਏ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਭਾਈ, ਤੁਸੀਂ ਇਹ ਕਿੱਦਾਂ ਕੀਤਾ? ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਅਸੀਂ ਸੇਲ ਆਊਟ ਕਰਾਂਗੇ, ਉਹ ਚ ਡੈਬਿਟ ਕ੍ਰੈਡਿਟ ਕਰਕੇ ਸਾਰਾ ਕਰ ਲਾਂਗੇ। ਫਿਰ ਅਸੀਂ ਕਿਹਾ ਵੀ ਜਿਹੜੀ ਚੀਜ਼ ਜਿਹੜੀ ਤੁਸੀਂ ਰਜਿਸਟਰੀ ਕਰਾਣੀ ਹੈ ਨਾ, ਉਹ ਤੁਸੀਂ ਮੇਰੇ ਤੋਂ ਬਗੈਰ ਨਹੀਂ ਕਰਾਣੀ ਜਾਂ ਮੇਰੇ ਤੱਕ ਆਪਣਾ ਤੁਸੀਂ ਉਹ ਕਰਨਾ ਆਪਣਾ ਰਜਾਮੰਦੀ ਗਵਾਹੀ। ਤੁਸੀਂ ਇਹ ਦੇਖੋ ਸਰ, ਇਹਦੇ 'ਚ ਰਜਾਮੰਦੀ ਗਵਾਹੀ ਪਈ ਆ, ਉਹ ਵੀ ਜਾਲੀ ਸਾਈਨ ਕਰਕੇ ਅੱਗੇ ਰਜਿਸਟਰੀ ਕਰਾਈ ਗਈ ਹੈ। ਆ ਮੈਂ ਤੁਹਾਨੂੰ ਦਿਖਾਣਾ, ਔਰ ਸਾਈਨ ਐਕਸਪਰਟ ਤੋਂ ਵੀ ਹੋਇਆ ਹੋਇਆ ਸਰ ਸਾਰਾ। ਆ ਦੇਖੋ ਸਰ, ਆ ਮੇਰੇ ਜਾਲੀ ਸਾਈਨ ਕੀਤੇ ਹੋਏ ਨੇ ਸਰ, ਇਹ ਉਹਦੇ ਸਾਈਨ ਨੇ ਜਿਹੜੀ ਰਜਿਸਟਰੀ ਕਰਾਤੀ ਉਹਨੇ। ਔਰ ਤੁਸੀਂ ਇਹ ਦੇਖੋ ਸਰ, ਸਾਈਨ ਐਕਸਪਰਟ ਦੀ ਆ ਜਿਹੜਾ ਹੈਗਾ।
ਇੱਥੇ ਚੱਕ ਕੇ ਦਿਖਾਓ।
ਲਓ ਜੀ ਸਰ, ਜਿਹੜੇ ਉੱਪਰਲੇ ਸਾਈਨ ਆ ਮੇਰੇ ਨੇ, ਰਨਿੰਗ ਵਾਲੇ, ਤੇ ਥੱਲੜਾ ਸੈਂਟਰ ਵਾਲੇ ਦੇਖੋ ਸਰ, ਜਾਲੀ ਸਾਈਨ ਕੀਤੇ ਹੋਏ, ਜਿਹੜੇ ਰਜਿਸਟਰੀ ਦੇ ਸਾਈਨ ਤੁਹਾਨੂੰ ਮੈਂ ਦਿਖਾ ਰਿਹਾ ਸਰ। ਤੁਸੀਂ ਦੇਖੋ ਇਹਨਾਂ ਨੇ ਕਿੰਨੇ ਕੁ, ਹੁਣ ਜਿਹੜੀਆਂ ਚੀਜ਼ਾਂ ਨਹੀਂ ਮੈਨੂੰ ਹਲੇ ਪਤਾ ਲੱਗਦਾ ਸਰ, ਹੋਰੇ ਬਹੁਤ ਨੇ ਰਸਤੇ ਮੇਰੇ ਵੱਧ ਕੇ ਇੰਨੀ ਪ੍ਰਾਪਰਟੀ ਵੇਚ ਕੇ ਨਾ ਗਲਤ ਯੂਜ਼ ਕਰਕੇ ਸਾਨੂੰ ਵੀ ਉਹ ਚ ਇਨਵੋਲਵਮੈਂਟ ਹੁੰਦੀ ਹੈ। ਅਸੀਂ ਉਸ 'ਚ ਪਹਿਲੇ ਕੰਪਲੇਂਟ ਫਾਈਲ ਕੀਤੀ ਹੈ, ਗਮਾਡਾ 'ਚ ਅਸੀਂ ਐਪਲੀਕੇਸ਼ਨ ਦਿੱਤੀ ਸੀ ਕਰਕੇ। ਤੇ ਆਹ ਸਰ ਤੁਸੀਂ ਦੇਖੋ ਕਿੰਨੇ ਜਾਲੀ ਸਾਈਨ ਕਰਦੇ ਨੇ। ਔਰ ਤੁਸੀਂ ਮੇਰੀ ਪ੍ਰਾਪਰਟੀਆਂ ਹੜੱਪ ਕਰਕੇ ਕਈ, ਜਿਹੜੀ ਸਾਡੀ ਜੁਆਇੰਟ ਪ੍ਰਾਪਰਟੀ ਸੀ ਸਰ, ਉਹ ਆਪਣੇ ਜਿੰਨੇ ਹਿੱਸੇ ਤੋਂ ਵੱਧ ਵੇਚ ਗਿਆ, ਫਿਰ ਵੀ ਸਰ ਉਹਦੇ ਤੋਂ ਦੇਖੋ ਉਹ ਕਲੀਅਰ ਨਹੀਂ ਕਰਦੇ। ਇੱਕ ਪਲਾਟ ਸੀ ਅਲੱਗ ਕਿਤੇ।
ਤੇ ਟੋਟਲ ਕਿੰਨੇ ਕਰੋੜ ਦੀ ਠੱਗੀ ਲੱਗੀ ਹੈ ਤੁਹਾਡੇ ਨਾਲ?
ਸਰ, ਇਨ ਮਲਟੀ ਕਰੋੜਸ ਹੈ ਸਰ, ਕਿਉਂਕਿ ਇੱਕ ਤਾਂ ਨਾ ਇਹਨਾਂ ਨੇ ਮੈਨੂੰ ਕੋਈ ਹਿਸਾਬ ਦਿੱਤਾ। ਜਦੋਂ ਹਿਸਾਬ ਦਿੱਤਾ, ਉਸ ਲਈ ਸਰਕਾਰ ਬਦਲੀ, ਉਹਨਾਂ ਨੇ ਆਪਣੇ ਹੱਥ ਦਾ ਲਿਖਿਆ ਮੈਨੂੰ ਦੇ ਦਿੱਤਾ, ਉਹ ਮੇਰੇ ਕੋਲ ਇਨ ਹੈਂਡ ਹੈ। ਉਹ ਕਦੀ ਇਨਵੈਸਟੀਗੇਸ਼ਨ ਦੇ ਵਿੱਚ ਸਰ
ਉਹ 'ਚ ਕਿੰਨਾ ਦੇਣਾ ਸੀ ਸਮਝੌਤਾ, ਕਿੰਨਾ ਹੋਇਆ ਸੀ ਤੁਹਾਨੂੰ, ਕਿੰਨੀ ਅਮਾਉਂਟ ਮਿਲੀ?
ਸਰ, ਉਹਦੇ ਵਿੱਚ ਨਾ ਪ੍ਰੋਪਰ ਹਲੇ ਐਂਡ ਤੱਕ ਨਹੀਂ ਸੀ ਪਹੁੰਚਿਆ ਹਲੇ ਸਿਰਫ ਜਿੱਦਾਂ ਹੁਣ ਪ੍ਰਾਪਰਟੀ ਵਾਈਜ਼ ਹਿਸਾਬ ਦੇ ਰਹੇ ਸੀਗੇ ਕਿ ਇਹਨੇ ਲਿੱਤੀ ਦਿੱਤੀ, ਇਹ ਸਾਰਾ ਡੈਬਿਟ ਕ੍ਰੈਡਿਟ ਹੋ ਕੇ ਆ ਰਿਹਾ ਸੀਗਾ। ਉਹ ਸਾਡੇ ਕੋਲ ਸਾਰਾ ਪਿਆ ਹੋਇਆ ਸਰ।
ਸਮਝੌਤੇ ਤੋਂ ਭੱਜ ਗਏ?
ਉਹ ਭੱਜੇ ਦਾ ਭੱਜ ਗਏ ਜੀ।
ਤੇ ਪੁਲਿਸ ਕੰਪਲੇਂਟ ਕਦੋਂ ਕੀਤੀ ਤੁਸੀਂ?
ਸਰ, ਪੁਲਿਸ ਕੰਪਲੇਂਟ ਤਾਂ ਸਰ ਮੈਂ ਸ਼ੁਰੂ ਕਰਦਾ ਕਾਫੀ ਦੇਰ ਤੋਂ ਕਰਦਾ ਆ ਰਿਹਾ ਜੀ। ਇਹ ਜਦੋਂ 14 ਦੇ ਪਹਿਲਾਂ ਹੋਈ ਹੈ, 14 ਦੇ ਵਿੱਚ ਹੀ ਇਹ ਮੇਨ ਕੰਪਲੇਂਟਾਂ ਵਾਲਾ 14 ਚ ਸ਼ੁਰੂ ਹੋਇਆ ਜੀ। ਇਹਨਾਂ ਨੇ ਉਸੇ ਵੇਲੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਔਰ ਉਸੇ ਵੇਲੇ ਇਹਨਾਂ ਨੇ ਇੱਕ ਨਾ ਨਵਾਂ ਏਜੰਡਾ ਬਣਾਉਣ ਦੀ ਕੋਸ਼ਿਸ਼ ਕੀਤੀ।
ਮਾਰਨ ਦੀ ਕੋਸ਼ਿਸ਼ ਕਿਵੇਂ ਕੀਤੀ ਤੁਸੀਂ ਕਿ ਦੋ ਵਾਰੀ ਉਹ ਕੀ ਮਾਮਲਾ?
ਹਾਂਜੀ, ਇੱਕ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਸਰ, ਗਨ ਸ਼ਾਟ ਕੀਤਾ ਮੇਰੇ ਤੇ। ਮੇਰੇ ਆਫਿਸ ਕਾਲਜ ਰੋਡ ਦੇ ਉੱਤੇ ਹੈਗਾ, ਉੱਥੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਉਹਦੀ ਮੈਂ ਕੰਪਲੇਂਟ ਕੀਤੀ। ਉਹਦੀ ਆ ਦੇਖੋ ਸਰ, ਆਪਣਾ ਸੀਐਮ ਸਾਹਿਬ ਕੋਲੋਂ ਮਾਰਕ ਹੋ ਕੇ ਤੁਸੀਂ ਦੇਖੋ ਕਿੰਨੇ ਬੰਦਿਆਂ ਨੂੰ ਮਾਰਕ ਹੋਈ ਆ। ਉਸ ਲਈ ਇਸ ਸਮਝੌਤੇ ਦਾ ਸਾਡਾ ਚੱਲਦਾ ਪਿਆ ਸੀਗਾ। ਤੇ ਤੁਸੀਂ ਇਹ ਦੇਖੋ ਵੀ ਇਹ ਕਿੰਨੀ ਜ਼ਿਆਦਾ ਮਾਰਕਿੰਗ ਹੈ, ਸਾਰੇ ਸਾਰੇ ਅਫਸਰਾਂ ਦੀ ਮਾਰਕਿੰਗ ਹੈ। ਇਹਨਾਂ ਨੇ ਦੇਖਿਆ ਵੀ ਹੁਣ ਸਾਡਾ ਇੱਥੇ ਹੋ ਜਾਣਾ ਤੇ ਉਹਨਾਂ ਨੇ ਉਸ ਵੇਲੇ ਕਰਕੇ ਰੁਕਵਾਤਾ ਵੀ ਅਸੀਂ ਹਿਸਾਬ ਦੇਣ ਨੂੰ ਤਿਆਰ ਹੈ। ਉਹਦੇ ਵਿੱਚ ਕੋਈ ਬਹੁਤ ਵੱਡੇ ਅਕਾਲੀ ਲੀਡਰ ਔਰ ਭਾਜਪਾ ਦੇ ਕੋਈ ਲੀਡਰ ਸੀਗੇ ਜਿਹੜੇ ਕਿ ਫੈਸਲਾ ਸਾਡਾ ਕਰਾ ਰਹੇ ਸੀ, ਉਹ ਵਿੱਚ ਸੀਗੇ ਇਨਵੋਲਵ। ਅੱਜ ਦੀ ਡੇਟ ਤੱਕ ਵੀ ਉਹਨਾਂ ਨੂੰ ਸਾਰੀ ਇਹ ਗੱਲ ਪਤਾ ਹੈ। ਤੇ ਆਹ ਜਿਹੜੀ ਚੀਜ਼ ਫਿਰ ਸਾਡੀ ਨਾ ਕਿਸੇ ਪਾਸੇ ਪਹੁੰਚਿਆ ਸਰ। ਇਹਨਾਂ ਨੇ ਕੀ ਲਿਖਾਤਾ ਸਰ, ਦੇਖੋ ਇਹਦੇ ਪਿੱਛੇ ਜਿਹੜਾ ਇਨਵੈਸਟੀਗੇਸ਼ਨ ਦਾ ਅਫਸਰ ਸੀ, ਉਹਨੇ ਪਿੱਛੇ ਲਿਖਾਤਾ ਵੀ ਇਹ ਹੁਣ ਕਾਰਵਾਈ ਕਰਨ ਦੀ ਇਹਨਾਂ ਦੀ ਆਪਸ ਸਮਝੌਤਾ ਹੋ ਰਿਹਾ ਵੀ ਕਾਰਵਾਈ ਦੀ ਕੋਈ ਲੋੜ ਨਹੀਂ ਹੈ, ਬੰਦ ਕਰਤੀ ਸਰ। ਤੁਸੀਂ ਦੇਖੋ ਸਰ, ਜਿਹੜੀ ਅੱਜ ਤੱਕ ਰਾਸ ਨਹੀਂ ਆਈ ਇਹ, ਕਿਉਂਕਿ ਟਾਈਮ ਪੈਂਦਾ ਗਿਆ, ਅਸੀਂ ਐਪਲੀਕੇਸ਼ਨ ਦਿੰਦੇ ਰਹੇ, ਸਾਰੀਆਂ ਦਖਲ ਦਫ਼ਤਰ ਹੁੰਦੀ ਹੈ। ਤੁਸੀਂ ਇਹ ਦੱਸੋ ਕਿ ਜਦੋਂ ਕਿਸੇ ਬੰਦੇ ਦੀ ਕੋਈ ਇਨਵੈਸਟੀਗੇਸ਼ਨ ਪੂਰੀ ਨਾ ਹੋਵੇ, ਉਹਦਾ ਰਿਕਾਰਡ ਦਿੱਤਾ ਹੋਇਆ ਉਹਦੇ ਵਿੱਚ ਨਾ ਲਗਾਇਆ ਜਾਵੇ, ਉਹ ਉਹਦੇ ਵਿੱਚ ਤੁਸੀਂ ਦੇਖੋ ਕਨਸਪੀਰੇਸੀ ਹੋ ਕੇ ਪੁਲਿਸ ਵਾਲਿਆਂ ਨਾਲ ਇਨਵੋਲਵ ਹੋ ਕੇ ਸਾਰਾ ਕੁਝ ਕਰਦੇ ਨੇ ਸਰ। ਤੇ ਇਹ ਜਦੋਂ ਸਾਰਾ ਕੁਝ ਹੁੰਦਾ, ਮੈਨੂੰ ਕਦੋਂ ਸਰ ਦੂਜੀ ਅਟੈਂਪਟ ਸਰ ਜਾਨ ਤੋਂ ਮਾਰਨ ਦੀ ਕੋਸ਼ਿਸ਼।
ਦੂਸਰੇ ਅਟੈਂਪਟ ਕੀ, ਦੂਸਰੀ ਵਾਰੀ ਕੋਸ਼ਿਸ਼
ਆ ਲਓ ਸਰ, ਲਓ ਜੀ,
ਫੈਕਟਰੀ ਤੁਸੀਂ ਪਤਾ।
ਲਓ ਆਹ ਦੇਖੋ ਸਰ, ਆ ਮੇਰਾ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਇਹਨੇ ਦੇਖਿਆ ਵੀ ਕਿਸੇ ਪਾਸੇ ਨਹੀਂ ਆਉਂਦਾ, ਆ ਰੋਡ ਐਕਸੀਡੈਂਟ ਕਰਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੇਖੋ ਵੀ ਅੱਜ ਤੱਕ ਇਹਨਾਂ ਤੇ ਕਦੀ ਕੋਈ ਕਾਰਵਾਈ, ਕਦੀ ਕੁਝ ਕੁਝ ਨਹੀਂ ਹੋਇਆ, ਉਲਟਾ ਸਾਨੂੰ ਧਮਕੀਆਂ ਦਿੰਦੇ ਨੇ ਸਰ। ਮੈਂ ਹਮੇਸ਼ਾ ਪ੍ਰਸ਼ਾਸਨ ਨੂੰ ਤੇ ਆਪਣੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਮੈਨੂੰ ਨਾ ਮਾਰਨ ਦੀ ਥ੍ਰੈਟ ਹੈਗੀ ਹੈ ਤੇ ਔਰ ਮੇਰੀ ਫੈਮਿਲੀ ਤੋਂ ਇਦਾਂ ਕਰਕੇ ਹੈਗੀ ਹੈ। ਤੁਸੀਂ ਦੇਖੋ ਕਦੀ ਮੈਨੂੰ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਔਰ ਕਦੀ ਇਹਦੇ ਵਿੱਚ ਕਦੀ ਇਨਵੈਸਟੀਗੇਸ਼ਨ ਪੂਰੀ ਹੋ ਕੇ ਨਹੀਂ ਹੋਈ, ਬੰਦ ਕਰਾ ਦਿੰਦੇ ਸਰ।
ਗੋਲੀ ਵਾਲੀ ਘਟਨਾ ਕਦੋਂ ਦੀ ਹੈ, ਇਹ ਕਦੋਂ ਦੀ ਹੈ?
ਆਹ ਸਰ 14 ਦੀ ਹੈ, ਪਹਿਲਾਂ ਜਿਹੜੀ ਗਨ ਸ਼ਾਟ ਵਾਲੀ ਹੈ, ਇਹ ਵੀ ਸਰ ਇਹਦੀ ਉਸ ਵੇਲੇ ਦੀ ਹੈਗੀ ਆ, ਇਹ ਉਸ ਤੋਂ ਬਾਅਦ ਦੀ ਹੈਗੀ,
ਓਕੇ।
ਇਹ ਉਸ ਤੋਂ ਬਾਅਦ ਦੀ ਹੈਗੀ ਸਰ। ਇਹਨਾਂ ਨੇ ਦੇਖਿਆ ਵੀ ਕਿਸੇ ਪਾਸੇ ਨਹੀਂ ਆਉਂਦਾ, ਫਿਰ ਕੀ ਕਰਦੇ ਸਰ, ਆਊਟ ਆਫ ਲੁਧਿਆਣਾ ਇਹ ਬੰਦੇ ਨੂੰ ਉਹਦੀ ਫੈਮਿਲੀ ਦੇ ਮੈਂਬਰਾਂ ਨੂੰ ਉਲਟ ਪੁਲਟ ਲਿਖ ਕੇ ਐਪਲੀਕੇਸ਼ਨ ਦੇ ਕੇ ਫਸਾਉਣ ਦੀ ਕੋਸ਼ਿਸ਼ ਕਰਦੇ ਹਮੇਸ਼ਾ। ਜਿਹੜਾ ਕਿ ਸਾਡੇ ਕੋਲ ਜਿੰਨੇ ਵੀ ਕੀਤੀ ਗਏ ਨੇ ਉਹਨਾਂ ਵਿੱਚ ਸਾਡੇ ਪੁਰਾਣੇ ਇੰਸੀਡੈਂਟ ਕੋਈ ਨਹੀਂ। ਇਹਨਾਂ ਦਾ ਮੋਟਿਵ ਸਿਰਫ ਇੰਨਾ ਕੁ ਹੈਗਾ ਵੀ ਜਿਹੜਾ ਆਪਣਾ ਵਿਪਨ ਸੂਦ ਕਾਕਾ ਤੇ ਸੁਰਿੰਦਰ ਨਾਈ ਵਗੈਰਾ ਜਿਹੜੇ ਬੰਦੇ ਨੇ ਪਰਸਨ, ਇਹ ਸਰ ਕਹਿੰਦੇ ਵੀ ਸਾਨੂੰ ਇਹ ਟੱਚ ਨਾ ਕਰ ਜਾਵੇ, ਇਹਨੂੰ ਪਹਿਲੇ ਫਸਾ ਕੇ ਦੂਜੇ ਨਾਲ ਉਲਝਾ ਕੇ ਰੱਖਿਆ ਜਾਵੇ।
ਨਾਇਰ ਦਾ ਪੂਰਾ ਕੀ ਨਾਮ?
ਕੌਣ ਹੈ ਉਹ ਬੰਦੇ, ਕੌਣ ਨੇ?
ਸਰ ਇਹਨਾਂ ਨੂੰ ਸਾਰੇ ਪਤਾ ਜੀ, ਅੱਜ ਤੱਕ
ਨਹੀਂ ਨਹੀਂ, ਜਿਹੜੇ
ਨਹੀਂ,
ਇਨਵੈਸਟੀਗੇਸ਼ਨ ਨਹੀਂ ਹੋਈ ਤਾਂ ਹੀ ਤਾਂ।
ਤੁਸੀਂ
ਇੱਕ ਤਾਂ ਵਿਪਨ ਸੂਦ ਕਾਕਾ, ਦੂਸਰਾ
ਵਿਪਨ ਸੂਦ ਕਾਕਾ ਜੀ
ਕਾਕਾ ਤੇ ਦੋ ਬੰਦੇ ਜਿਹੜੇ ਆ ਉਹ ਕੌਣ ਨੇ, ਕਿੰਨੇ ਉਹ ਅਸਰਦਾਰ ਆ?
ਇੱਕ ਨਾਇਰ ਦਾ ਪੂਰਾ ਨਾਂ ਕੀ ਹੈ?
ਸਰ, ਉਹ ਪਾਵਰਫੁੱਲ ਹੈ
ਤੇ ਹੋਰ ਇਹੋ ਜਿਹੇ ਵੀ ਉਹਨਾਂ ਨੇ ਕਿਸੇ ਹੋਰ ਬੰਦੇ ਨਾਲ ਵੀ ਇਹੋ ਜਿਹੇ ਫਰਾਡ ਜਾਂ ਕੋਈ ਠੱਗੀ ਕੀਤੀ ਹੋਈ ਆ?
ਸਰ, ਡੈਫੀਨੇਟ ਜੀ। ਉਹਨਾਂ ਦੇ ਜਦੋਂ ਮੋਰਲ ਮੈਂਟੈਲਿਟੀ ਇਹ ਹੈਗੀ ਆ, ਤੁਸੀਂ ਇੱਕ ਦੇਖੋ ਪੱਤਰਕਾਰ, ਤੁਸੀਂ ਸਾਰੇ ਆਪਾਂ ਫੈਮਿਲੀ ਮੈਂਬਰ ਹੋਏ ਔਰ ਬਿਜ਼ਨਸਮੈਨ, ਸਾਰੇ ਇੱਕ ਦੂਜੇ ਨੂੰ ਜਾਣਦੇ ਵੀ ਕਿੱਦਾਂ ਮੈਟਰ ਹੁੰਦਾ। ਤੁਸੀਂ ਇੱਕ ਬੰਦੇ ਦੱਸੋ ਜਿਹੜਾ ਬੰਦਾ ਇੱਕ ਗ੍ਰਾਈਂਡ ਕਰਦਾ ਹੋਵੇ ਮਸਾਲੇ, ਹਲਦੀ ਮਿਰਚ ਮਸਾਲੇ ਵਾਲੇ ਬੰਦੇ ਹੋਣ, ਤੁਸੀਂ ਇਹ ਦੱਸੋ ਵੀ ਇੰਨਾ ਅਰਬਾਂ ਕਰੋੜਾਂ ਰੁਪਏ ਕਿੱਥੋਂ ਆ ਗਿਆ, ਅਸਮਾਨੋਂ ਡਿੱਗ ਪਿਆ? ਤੁਸੀਂ ਇਹ ਦੇਖੋ, ਇੱਕ ਉੱਥੇ ਲਗਜ਼ਰੀਅਸ ਇਹਨਾਂ ਨੇ 5 ਸਟਾਰ ਹੋਟਲ ਹੈ ਕਸੌਲੀ।
ਇਹ ਤੁਸੀਂ ਕਹਿ ਰਹੇ ਸੀ 50,000 ਦੀ ਟਰਨਓਵਰ ਸੀ, ਹੁਣ ਸੈਂਕੜੇ ਕਰੋੜ ਦੀ ਹੋ ਗਈ, ਉਹ ਕੀ ਹੈ?
ਹਾਂ ਹਾਂ ਬਿਲਕੁਲ ਸਰ, ਉਹ ਹੈਗਾ ਜੀ ਇਹਨਾਂ ਦੀ ਜਿਹੜੀ ਫੈਮਿਲੀ ਸਿਸਟਮ ਹੈਗਾ ਨਾ, ਉਹ ਸੀਗਾ ਸੁਭਾਸ਼ ਟਰੇਡਰ।
ਉਹ ਦਿਖਾਓ।
ਉਹਨਾਂ ਦੀ ਰਿਟਰਨ ਮੈਂ ਤੁਹਾਨੂੰ ਦਿਖਾ ਸਕਦਾ, 50,000 57,000 ਦੀ ਰਿਟਰਨ ਭਰਦੇ ਆ ਰਹੇ ਜੀ। ਹਾਂਜੀ
ਓਕੇ।
ਲਓ ਸਰ,
ਹੁਣ ਕਿੰਨੀ ਕੁ ਹੋਏਗੀ?
ਮਤਲਬ ਸਰ, ਤੁਸੀਂ ਇਹ ਦੇਖੋ ਵੀ ਜਿਹੜਾ ਬੰਦਾ ਇੰਨੀ ਰਿਟਰਨ ਭਰ ਕੇ ਹੋਰ ਕਿੰਨਾ ਕੁ ਭਰ ਲੂਗਾ? ਸੁਭਾਸ਼ ਟ੍ਰੇਡਰ ਦੇ ਨਾਂ ਤੇ 57,000 ਦੀ ਰਿਟਰਨ ਭਰੀ ਜਾ ਰਹੀ ਹੈ। ਅੱਗੇ ਜਿਹੜੇ ਈਅਰ ਵਾਈਜ਼ ਦੇਖੋ, ਸਾਰੇ ਲਿਖਿਆ ਹੋਇਆ।
ਇਹ 2007 ਦੀ ਹੈ 50 ਦੀ?
ਜੀ ਸਰ।
ਕਦੋਂ ਤੱਕ 50 50 ਭਰਦੇ ਰਹੇ?
ਲੋ ਸਰ, ਇਹਦਾ 19 ਤੱਕ ਹੈ ਨਾ, ਇਹਦਾ ਮੇਨ ਆਇਆ ਸਰ 2,67,76,000 ਤੱਕ ਆਇਆ ਜੀ ਇਹਨਾਂ ਦਾ।
19 ਤੱਕ?
19 ਤੱਕ।
ਓਕੇ।
2007 ਤੋਂ ਲੈ ਕੇ 19 ਤੱਕ ਦਾ ਜਿਹੜਾ 57,000 ਤੋਂ ਸਟਾਰਟ ਹੋਇਆ। ਇਹ ਨਾਰਮਲ ਗਰੋਥ ਹੈ ਸਰ, ਇਹ ਬਿਜ਼ਨਸ ਦੇ ਵਿੱਚ ਹੁੰਦੀ, ਐਦਾਂ ਗਰੋਥ ਹੁੰਦੀ ਹੈ।
19 ਤੋਂ ਬਾਅਦ ਵਧਿਆ।
ਜਿਹੜਾ ਛੱਪੜ ਫਾੜ ਕੇ ਕੰਮ ਹੁੰਦਾ ਸਰ, ਉਹਦੇ ਵਿੱਚ huge properties, huge properties, huge marriage ਕਰਨਾ, ਤੁਸੀਂ ਬੈਂਗਲੋ ਲੈ ਲੈਣਾ ਜਾਂ ਤੁਸੀਂ ਆਪਣਾ 5 ਸਟਾਰ ਹੋਟਲ ਬਣਾਉਣਾ, ਉੱਥੇ ਇਦਾਂ ਦੀ ਜਗ੍ਹਾ ਤੇ ਜਿੱਥੇ ਐਕਸਟਰਾ ਆਰਡੀਨਰੀ ਪੈਸੇ ਲੱਗਦੇ ਨੇ। ਕੀ ਸਰ ਪੋਸੀਬਲ ਹੈ? ਤੁਸੀਂ ਆਪ ਦੇਖ ਲਓ। ਇਹ ਤਾਂ ਹੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੰਦੇ, ਉਹ 'ਚ ਰੋੜਾ ਪਾਉਂਦੇ ਨੇ ਔਰ ਮੈਨੂੰ ਹਮੇਸ਼ਾ ਕਿਤੇ ਨਾ ਕਿਤੇ ਫਸਾ ਕੇ ਰੱਖਦੇ, ਮੇਰੀ ਫੈਮਿਲੀ ਨੂੰ ਫਸਾ ਕੇ ਰੱਖਦੇ ਨੇ ਸਰ।
ਹੁਣ ਇਹ ਦੱਸ ਦਿਓ, ਜਿਹੜੇ ਤੁਹਾਡੇ ਜਾਲੀ ਸਾਈਨ ਕਰਕੇ ਕਿਹੜੀ ਕਿਹੜੀ ਪ੍ਰਾਪਰਟੀ ਵੇਚੀ, ਕਿੱਥੇ ਵੇਚੀ, ਉਹ ਲੋਕੇਸ਼ਨ ਦਾ ਨਾਮ ਦੱਸ।
ਹਾਂ ਸਰ, ਮੇਰੀ ਜਿਹੜੀ ਪ੍ਰਾਪਰਟੀ ਸਰ, ਇੱਕ ਤਾਂ ਤੁਹਾਨੂੰ ਆ ਸਾਈਨ ਕੀਤੇ ਔਰ ਐਕਸਪਰਟ ਦੀ ਵੀ ਸਾਰਾ ਰਿਪੋਰਟ ਦਿਖਾਈ ਹੈ ਤੁਹਾਨੂੰ ਮੈਂ।
ਇਹ ਇਹਦੇ ਨੇ ਕਿੰਨੇ ਕੁ ਪਲਾਟ ਵੇਚੇ?
ਸਰ, ਇਹਦੇ ਨਾਲ ਕਿੰਨੇ ਕੁ ਵੇਚੇ ਮੈਨੂੰ ਖੁਦ ਹੀ ਨਹੀਂ ਪਤਾ, ਇੱਕ ਹੀ ਮੇਰੇ ਹੱਥ ਲੱਗੀ ਹੈ ਸਰ।
ਅੱਛਾ।
ਇਹ ਵੀ ਬੜੀ ਮੁਸ਼ਕਲ ਨਾਲ ਲੱਭ ਕੇ ਸਰ ਮੈਂ ਲਿਆਂਦੀ, ਉਹ ਵੀ ਕਿਸੇ ਮਾਲਕ ਤੋਂ ਜਿਹਦੀ ਅਸੀਂ ਉਹ ਕੋਈ ਵਾਕਫ ਸੀ, ਉਹਦੇ ਕੋਲ ਲਿੱਤੀ ਮੈਂ।
ਕਿੰਨੇ ਗਜ ਦਾ ਪਲਾਟ ਹੈ?
ਇਹ ਸਰ ਆਪਣਾ ਹੈਗਾ 2000 ਗਜ ਦੇ ਗੇਟ 'ਚ ਹੈ ਸਰ।
ਅੱਛਾ।
3 ਕਨਾਲ 6.1/6 ਮਰਲੇ, 2000 ਨੀਅਰ ਅਬਾਊਟ।
ਕਿੰਨੀ ਪ੍ਰਾਪਰਟੀਆਂ ਵੇਚੀਆਂ ਤੁਹਾਡੀਆਂ?
ਸਰ, ਬਹੁਤ ਵੇਚੀਆਂ। ਉਹ 'ਚ ਵਿੱਚ ਇੱਕ ਆਹ ਜਿਹੜੀ ਪ੍ਰਾਪਰਟੀ ਮੇਰੇ ਕੋਲ ਤਿੰਨ ਹੱਥ ਆਈਆਂ ਨੇ, ਲੇਕਿਨ ਉਹ 'ਚ 8, 10, 15 ਪ੍ਰਾਪਰਟੀਆਂ ਹੋਰ ਹੋ ਸਕਦੀਆਂ ਨੇ।
ਕਿੰਨੇ ਤੁਹਾਡੀ ਕਿੰਨੀ ਹੈ? ਤੁਹਾਡੇ ਕੋਲ ਕਿੰਨੀ ਪ੍ਰਾਪਰਟੀਆਂ ਨੇ?
ਮੇਰੇ ਕੋਲ ਸਰ ਬਹੁਤ ਅਨਲਿਮਟਿਡ ਹੈਗੀ ਹੈ।
ਤੁਹਾਡੀ ਕਿੰਨੀ ਟਰਨਓਵਰ ਹੈ?
ਟਰਨਓਵਰ ਵੀ ਸਰ ਮੈਂ ਬਹੁਤ ਹਿਊਜ ਅਮਾਉਂਟ ਪੇ ਆਊਟ ਕਰਦਾ, ਟੈਕਸ ਪੇ।
ਕਿੰਨੀ?
ਮਲਟੀ ਲੱਖ ਕਰੋੜ ਕਹਿ ਸਕਦੇ ਹਾਂ ਐਜ਼ ਪ੍ਰੈਜ਼ੈਂਟ। ਜਦੋਂ ਇਹਨਾਂ ਨੇ ਮੇਰੇ ਨਾਲ ਸਾਰਾ ਕੁਝ ਚੀਟ ਕੀਤਾ, ਉਸ ਦੌਰਾਨ ਮੇਰੀ ਕੋਈ ਰਿਟਰਨ ਨਹੀਂ ਗਈ। ਇਹ ਸਾਰਾ ਕੁਝ
ਤੁਹਾਡੇ ਸੰਪਰਕ 'ਚ ਤੁਹਾਡੇ ਸੰਪਰਕ 'ਚ ਕਿਵੇਂ ਆਏ ਨੇ ਉਹ?
ਤੁਸੀਂ ਦੇਖੋ, ਜਦੋਂ ਮੈਨੂੰ ਚੀਟ ਕਰਕੇ ਜ਼ੀਰੋ ਕਰਤਾ। ਸਰ, ਸੰਪਰਕ 'ਚ ਬ੍ਰੋਕਰ ਸੀ ਸਰ, ਦਲਾਲ ਸੀ, ਪ੍ਰਾਪਰਟੀ ਦਾ ਦਲਾਲੀ ਕਰਦੇ ਸੀ। ਦਲਾਲੀ ਦਾ ਕੰਮ ਕਰਦੇ ਕਰਦੇ ਆ ਗਏ ਸਰ। ਮੇਰੇ ਤਾਂ ਕੋਈ ਇੱਦਾਂ ਵਾਕਫ ਨਹੀਂ ਸੀਗਾ।
ਦਲਾਲੀ ਕਰਦੇ ਕਰਦੇ ਸੱਤ ਬੰਦੇ ਤੁਹਾਡੇ ਹਿੱਸੇਦਾਰ ਬਣ ਗਏ 50% ਦੇ।
ਨਹੀਂ ਸਰ, ਪਹਿਲਾਂ ਦੋ ਤਿੰਨ ਆਏ, ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਦੇ ਨਾਲ ਅੱਗੇ ਪਰਸਨ ਸੀਗੇ, ਉਹ ਸਾਰੇ ਇੱਕੋ ਜਗ੍ਹਾ ਤੇ ਇਕੱਠੇ, ਆਪਸ 'ਚ ਰਿਸ਼ਤੇਦਾਰੀਆਂ ਨੇ, ਆਪਸ 'ਚ ਫਰੈਂਡ ਸਰਕਲ ਪੁਰਾਣਾ ਇਹਨਾਂ ਦਾ।
ਪਰ ਇੱਕ ਇਹ ਸਵਾਲ ਆ ਜਾਂਦਾ ਕਿ ਪੁਲਿਸ ਜਦੋਂ ਪੈਸੇ ਦਾ ਲੈਣ ਦੇਣ ਹੋਵੇ, ਜਾਇਦਾਦ ਦਾ ਝਗੜਾ, ਪੁਲਿਸ ਦਖਲਅੰਦਾਜ਼ੀ ਨਹੀਂ ਕਰਦੀ।
ਸਰ,
ਪੁਲਿਸ ਦੀ ਕੀ ਭੂਮਿਕਾ ਚ?
ਤੁਸੀਂ ਸਰ ਇੱਕ ਗੱਲ ਹੋਰ ਦੇਖੋ, ਮੰਨ ਲਓ ਤੁਸੀਂ ਕਹਿੰਦੇ ਇਹਦੇ 'ਚ ਭੂਮਿਕਾ ਨਹੀਂ ਆਉਂਦੀ, ਜਿਹੜੀ ਮਾਰਨ ਦੀ ਕੋਸ਼ਿਸ਼ ਹੈ ਸਰ, ਪਲਾਟ ਹੜੱਪਣਾ, ਜਿਹੜੇ 420 ਕਰਦੇ ਆ ਰਹੇ ਨੇ, ਔਰ ਤੁਸੀਂ ਮੈਨੂੰ ਮਾਰਨ ਦੀ ਕੋਸ਼ਿਸ਼ ਸਰ ਦੋ ਵਾਰੀ ਹੋ ਚੁੱਕੀ ਹੈ।
ਉਹ ਨਹੀਂ ਕਰਦੀ।
ਇਹ ਤੁਹਾਨੂੰ ਹੀ ਟਾਰਗੇਟ ਕਰਕੇ ਤੁਹਾਡੇ ਪਿੱਛੇ ਲੱਗੇ ਆ ਕਿ ਹੋਰ ਵੀ ਇਹਨਾਂ ਨੇ ਲੋਕਾਂ ਨੂੰ ਕਿਸੇ ਨੂੰ ਕੀਤਾ?
ਸਰ, ਉਹਦਾ ਰੀਜ਼ਨ ਦੱਸਦਾ ਮੇਨ ਸਰ ਕੀ ਹੈ।
ਲੁਧਿਆਣੇ 'ਚ ਹੋਰ ਵੀ ਤੁਹਾਡੇ ਵਰਗੇ
ਜਿਹੜੀ ਹਿਊਜ ਅਮਾਉਂਟ ਐਕਸਟਰਾਆਰਡੀਨਰੀ ਪੇਮੈਂਟ ਹੈ ਸਰ, ਉਹ ਬੰਦਾ ਵਾਪਸ ਨਹੀਂ ਦੇਣਾ। ਸਾਡੇ ਕੋਲ ਹਿਸਾਬ ਪਿਆ, ਕੋਈ ਗਵਰਨਮੈਂਟ ਅਦਾਰਾ ਕੋਈ ਸਾਡੇ ਕੋਲ ਪੁੱਛੋ, ਮੈਂ ਸਾਰਾ ਕੁਝ ਦੇ ਦੂੰਗਾ ਉਹਨਾਂ ਨੂੰ।
ਉਹੀ ਮੈਂ ਗੱਲ ਕਰ ਰਿਹਾ ਨਹੀਂ, ਮੇਰੀ ਗੱਲ ਤੁਸੀਂ ਫੋਲੋ ਨਹੀਂ ਕਰਦੇ ਵੀ ਤੁਹਾਡੀ ਇੰਨੀ ਵੈਲਥ ਦੇਖ ਕੇ ਉਹਨਾਂ ਨੇ ਤੁਹਾਨੂੰ ਟਾਰਗੇਟ ਕੀਤਾ ਜਾਂ ਉਹਨਾਂ ਦਾ ਪ੍ਰੋਫੈਸ਼ਨ ਹੀ ਇਹੀ ਆ, ਹੋਰ
ਵੀ ਹੋਰ ਬੰਦੇ ਵੀ?
ਸਰ ਹਾਂ, ਹੁਣ ਆ ਜਾਓ ਪ੍ਰੋਫੈਸ਼ਨ ਤੇ।
ਬੰਦੇ ਵੀ ਉਹਨਾਂ ਨੇ ਠੱਗੇ ਆ?
ਉਹਨਾਂ ਦਾ ਪ੍ਰੋਫੈਸ਼ਨ ਕੀ ਹੈ ਸਰ? ਉਹਨਾਂ ਦੇ ਚਾਰ ਮੁਕੱਦਮੇ ਅਲੱਗ-ਅਲੱਗ ਤਰ੍ਹਾਂ ਦੇ ਗਨ ਸ਼ਾਟ ਕੀਤੇ ਉਹਨਾਂ ਨੇ ਮੇਰੇ ਤੋਂ ਇਲਾਵਾ। ਮੇਰੇ ਤਾਂ ਪਰਚਾ ਨਹੀਂ ਨਾ ਦਰਜ ਹੋਇਆ। ਤਿੰਨ ਗਨ ਸ਼ਾਟ, ਦੋ ਗਨ ਸ਼ਾਟ ਇਹਨਾਂ ਦੇ ਅਲੱਗ ਹੋਏ ਨੇ ਔਰ ਸਾਰੇ ਰਲ ਕੇ ਇਕੱਠੇ ਕਰਦੇ ਨੇ, ਫਿਰ ਬਾਅਦ 'ਚ ਸਮਝੌਤਾ ਕਰ ਲੈਂਦੇ ਨੇ।
ਇੱਕ ਵਾਰੀ ਆਪਣਾ ਕੋਈ ਇਹਨਾਂ ਦੇ ਘਰ ਤੋਂ ਲੈ ਕੇ ਮੇਨ ਯੂਨੀਵਰਸਿਟੀ ਤੱਕ ਬੰਦਿਆਂ ਨੂੰ ਗੋਲੀਆਂ ਚਲਾਉਂਦੇ ਗਏ, ਸਾਰੇ ਰੋਡ ਤੇ ਅਖਬਾਰ 'ਚ ਪਰਚਾ ਵੀ ਦਰਜ ਹੋਇਆ, ਬਾਅਦ 'ਚ ਕੰਪਰੋਮਾਈਜ਼ ਕਰਕੇ ਕਰ ਲਿਆ।
ਇਹ ਉਹ ਗੈਂਗਸਟਰ ਨੇ, ਆਮ ਬੰਦੇ ਨਹੀਂ, ਗਨ ਸ਼ਾਟ ਕਰਦੇ ਆ।
ਸਰ ਇਹ ਤੁਸੀਂ ਇਸ ਗੱਲ ਨੂੰ ਸਮਝੇ, ਇਹ ਬਿਲਕੁਲ ਮਾਫੀਆ ਸਰ।
ਮਾਫੀਆ
ਇਹ ਸੰਯੁਕਤ ਰੂਪ ਦੇ ਵਿੱਚ ਸਾਰੇ ਕੰਮ ਕਰਦੇ ਨੇ। ਹੁਣ ਜਿਹੜੇ ਕਿਸੇ ਨੂੰ ਉਲਝਾਣਾ, ਉਹਨੂੰ ਕਿਸੇ ਨੂੰ ਕਹਿ ਕੇ ਉਹਨੂੰ ਉੱਧਰੋਂ ਹੀ ਐਪਲੀਕੇਸ਼ਨ ਤੱਕ ਕਿਸੇ ਹੋਰ ਸਟੇਟ 'ਚ ਦਵਾ ਦਿੰਦੇ ਨੇ। ਐਦਾਂ ਨਹੀਂ ਪੰਗੇ ਲੈਂਦੇ ਸਰ। ਫੈਮਿਲੀ ਨੂੰ ਵਿੱਚ ਲੇਡੀਜ਼ ਨੂੰ ਟਾਰਗੇਟ ਕਰਦੇ ਨੇ। ਇਹ ਮਤਲਬ ਬਿਲਕੁਲ ਟੀਮ ਵਰਕ ਦਾ ਕੰਮ ਹੈ, ਇੱਕ ਗਰੁੱਪ ਹੈ, ਇੱਕ ਮਤਲਬ ਤੁਸੀਂ ਮਾਫੀਆ ਕਹਿ ਸਕਦੇ ਹੋ। ਇਹ ਜਿਹੜੇ ਮਾਫੀਆ ਸਰ, ਇਹ ਸਾਰੇ ਲੈਂਡ ਮਾਫੀਆ।
2007 ਤੇ 2007 ਤੋਂ ਬਾਅਦ ਤਿੰਨ ਸਰਕਾਰਾਂ ਰਹੀਆਂ, ਅਕਾਲੀ ਦਲ ਦੀ, congress ਦੀ ਤੇ ਹੁਣ ਆਮ ਆਦਮੀ ਪਾਰਟੀ।
ਹਾਂਜੀ
ਜ਼ਿਆਦਾ ਮਾਫੀਆ ਕਿਹੜੀ ਸਰਕਾਰ 'ਚ ਫਲਿਆ ਫੁੱਲਿਆ?
ਸਰ, ਇਹ ਸਟਾਰਟਿੰਗ ਤੋਂ ਹੀ, ਇਹ ਪਹਿਲਾਂ ਹੀ ਤੋਂ ਹੀ ਮਾਫੀਆ ਸੀ, ਕਿਉਂਕਿ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ, ਗਨ ਸ਼ਾਟ ਕਰਨਾ ਇਹ ਇਹਨਾਂ ਵਾਸਤੇ ਆਮ ਚੀਜ਼ ਹੈ। ਤੁਸੀਂ ਇਹਨਾਂ ਦੀ ਫੀਲਡਗੰਜ ਏਰੀਆ ਉੱਥੇ ਦਾ ਜਾ ਕੇ ਪਤਾ ਕਰ ਲਓ ਇਹਨਾਂ ਦਾ ਕੀ ਸਟੇਟਸ ਹੈ, ਇਹਨਾਂ ਦਾ ਰੈਪੂਟੇਸ਼ਨ ਪੁਰਾਣਾ ਕੀ ਸੀਗਾ, ਤੁਸੀਂ ਆਪ ਪਤਾ ਕਰ ਲਓ। ਸਾਰੇ ਭਰਾ ਕੋਈ ਜਿਹਨੂੰ ਮਰਜ਼ੀ ਸਿਰਫ ਘੰਟੀ ਮਾਰੋਗੇ ਨਾ, ਜਦੀ ਪਤਾ ਲੱਗ ਜਾਣਾ। ਔਰ ਤੁਸੀਂ ਇਹਨਾਂ ਦੀ ਰਿਟਰਨਾਂ ਦੇਖ ਲਓ, ਸਾਰਿਆਂ ਨੂੰ ਪਤਾ ਲੱਗ ਜਾਊਗਾ। ਜਿਹੜੇ ਟਾਈਮ 'ਚ ਇਹਨਾਂ ਨੇ ਮੈਨੂੰ ਲੁੱਟ ਕੇ ਸਾਰਾ ਕੁਝ ਕਰਤਾ, ਤੁਸੀਂ ਦੇਖੋ ਉਹ ਟਾਈਮ ਦੇ ਉੱਤੇ ਮੇਰੀ ਕੋਈ ਰਿਟਰਨ ਨਹੀਂ ਜਾਂਦੀ, ਗਈ ਹੋਈ ਨਹੀਂ ਸਰ, ਸਾਰੀ ਇਹਨਾਂ ਦੀ ਜਾ ਰਹੀਆਂ ਨੇ, ਕਿਉਂਕਿ ਲੁੱਟ ਕੇ ਮਾਲ ਤਾਂ ਸਾਰਾ ਇਹ ਲੈ ਗਏ।
ਸ਼ਿਕਾਇਤਾਂ ਕਿੱਥੇ ਕਿੱਥੇ ਕੀਤੀਆਂ ਤੁਸੀਂ ਇਹਨਾਂ ਦੀਆਂ?
ਸ਼ਿਕਾਇਤਾਂ ਸਰ ਮੈਂ ਹਮੇਸ਼ਾ ਡੀਜੀਪੀ ਸਾਹਿਬ ਲੁਧਿਆਣੇ, ਪਹਿਲਾਂ ਪਹਿਲਾਂ ਲੋਕਲ ਚੱਲਦੀ ਸੀ ਸਰ, ਸੀਪੀ ਸਾਹਿਬ ਕਰਦੇ ਸੀ ਅੱਗੇ, ਸੀਪੀ ਸਾਹਿਬ ਅੱਗੇ ਫਾਰਵਰਡ ਹੋ ਜਾਂਦੀ ਸੀ ਸਰ। ਉਸ ਤੋਂ ਬਾਅਦ ਫਿਰ ਸਰ ਡੀਜੀਪੀ ਸਾਹਿਬ ਦੇ ਫਿਰ ਉੱਧਰੋਂ ਹੀ ਚੱਲਦੀਆਂ ਸੀ ਸਾਰੀਆਂ। ਅੱਜ ਵੀ ਤੁਸੀਂ ਡੀਜੀਪੀ ਸਾਹਿਬ ਦੇ ਆਫਿਸ ਜਾ ਕੇ ਸਿਰਫ ਰਜਨੀਸ਼ ਠਾਕੁਰ ਵਿੱਚ ਕੰਪਿਊਟਰ 'ਚ ਪਾਓ, ਦੇਖੋ ਕਿੰਨੀਆਂ ਕੰਪਲੇਂਟਾਂ ਨਿਕਲਦੀਆਂ, ਕਿੰਨੇ ਯੂਆਈਡੀ ਨੰਬਰ ਨਿਕਲਣਗੇ। ਮੈਂ ਇਨਸਾਫ ਕਿ ਇਹੀ ਤਾਂ ਗੱਲ ਹੈ ਸਰ, ਮੈਂ ਇਸ ਗੱਲ ਤੇ ਬੜਾ ਪਰੇਸ਼ਾਨ ਹੈ
ਇਨਸਾਫ ਕਿਤੇ ਵੀ ਨਹੀਂ ਮਿਲਿਆ। ਫਿਰ ਜੇ ਇਨਸਾਫ ਨਾ ਮਿਲੇ, ਆਪਣੇ ਕੋਲ ਕੋਰਟ ਦਾ ਰਾਹ ਹੁੰਦਾ, ਕੋਰਟ 'ਚ ਵੀ ਕੇਸ ਕੀਤਾ?
ਸਰ। ਮੈਂ ਇਹੀ ਤਾਂ ਗੱਲ ਹੈ ਸਰ, ਮੈਂ ਹਲੇ ਕੋਰਟ ਤਾਂ ਨਹੀਂ ਜਾਵਿਆ, ਮੈਨੂੰ ਹਲੇ ਥੱਲੋਂ ਹੀ ਨਹੀਂ ਕੁਛ ਕੋਈ ਹੋਇਆ ਨਹੀਂ ਸਰ। ਦਾਖਲ ਦਫ਼ਤਰ ਕਰਨ ਦਾ ਕੋਈ ਹੱਲ ਥੋੜੀ ਹੁੰਦਾ ਸਰ। ਜਦੋਂ ਤੁਸੀਂ ਉਹ ਰਿਪੋਰਟ ਤਾਂ ਬਣਾਓ ਨਾ ਕਮ ਸੇ ਕਮ, ਚਾਹੇ ਕੁਝ ਵੀ ਹੈ ਕਿਸੇ।
ਤੇ ਆਮ ਆਦਮੀ ਪਾਰਟੀ ਦੇ ਕਿਸੇ ਸਥਾਨਕ ਐਮਐਲਏ ਨੂੰ ਜਾਂ ਮੰਤਰੀ ਨੂੰ ਮਿਲੇ ਹੋ ਤੁਸੀਂ ਕਦੇ ਇਨਸਾਫ ਵਾਸਤੇ?
ਨਹੀਂ ਸਰ, ਮੈਂ ਲੋਕਲ ਉਹਨਾਂ ਨੇ ਕੋਈ ਪੋਲੀਟੀਕਲ ਸੋਰਸ ਨਹੀਂ ਯੂਜ਼ ਕੀਤਾ, ਮੇਰਾ ਇੱਦਾਂ ਦਾ ਹੈ ਵੀ ਨਹੀਂ। ਇਹ ਬੰਦਾ ਖੁਦ ਪੋਲੀਟੀਕਲ ਇਨਵੋਲਵ ਹੈ, ਇਹ ਆਪਣਾ ਸਾਰਾ ਕੁਝ ਮੈਨੇਜ ਕਰ ਲੈਂਦਾ।
ਇੱਕ ਕੋਈ ਕਿਸੇ ਸਿਆਸੀ ਪਾਰਟੀ ਵੱਲੋਂ ਟਿਕਟ ਵਗੈਰਾ ਮਿਲ ਰਹੀ ਹੈ? ਕਿਹੜੇ ਬੰਦੇ ਨੂੰ ਮਿਲ ਰਹੀ ਹੈ?
ਇਹ ਸਰ ਵਿਪਨ ਸੂਦ ਕਾਕੇ ਨੂੰ। ਇਹ ਤਾਂ ਸਰ ਇੰਨਾ ਵੱਡਾ ਹੈਗਾ ਸਰ, ਦੇਖੋ ਤੁਸੀਂ, ਇਹ ਬੰਦਾ ਸਿਰ ਤੇ ਚੜ੍ਹ ਕੇ ਬਹਿ ਜਾਏਗਾ ਦੁਬਾਰਾ ਕੱਲ ਨੂੰ ਫਿਰ।
ਕਿਹੜੀ ਪਾਰਟੀ ਦੇ ਰਹੀ ਹੈ ਟਿਕਟ?
ਸਰ ਹੈਗੀ ਹੁਣ ਜਿਹੜੇ ਜਿਹੜੇ 'ਚ ਹੈਗਾ ਉਹ ਉਹਦੇ ਚ ਮਿਲ ਰਹੀ ਹੈ।
ਅਕਾਲੀ ਦਲ ਹੈ।
ਜੀ। ਮੈਂ ਤਾਂ ਸਰ ਉਹਨਾਂ ਨੂੰ ਵੀ ਮੰਗ ਕਰੂੰਗਾ ਵੀ ਕਮ ਸੇ ਕਮ ਇਹਦੀ ਬੈਕਗ੍ਰਾਉਂਡ ਦੇਖੋ ਵੀ ਇਹ ਬੰਦਾ ਇੰਨੇ ਕ੍ਰਾਈਮ ਕਰਦਾ ਆ ਰਿਹਾ ਸ਼ੁਰੂ ਤੋਂ, ਫਰਾਡ ਕਰਦਾ ਆ ਰਿਹਾ।
ਉਹਦਾ ਵੀ ਇਹਦੇ ਕੋਲ ਅਕਾਲੀ ਦਲ ਦਾ ਕੋਈ ਉਹਦਾ ਵੀ ਅਕਾਲੀ ਦਲ ਦਾ ਕੀ ਹੈ?
ਹਾਂਜੀ ਹਾਂਜੀ ਸਰ, ਇਹਦਾ ਐਗਜ਼ੈਕਟ ਨਹੀਂ ਪਤਾ ਕਿਉਂਕਿ ਇਹ ਚੀਜ਼ਾਂ ਦਾ ਜ਼ਿਆਦਾ ਲੀਡਰ ਹੈਗਾ ਤੇ ਉਹਦੇ ਨਾਲ ਹੀ ਸਰ ਸਾਰਾ ਮੈਨੇਜ ਕਰਦਾ, ਉਹਦੇ ਨਾਲ ਪ੍ਰਭਾਵ ਪਾ ਲੈਂਦਾ, ਉਹਦੇ ਨਾਲ ਹੀ ਸਾਰਾ ਮੈਨੇਜ ਕਰ ਲੈਂਦੇ ਸਰ।
ਲੀਡਰ ਬਣਿਆ
ਤੇ ਪੁਲਿਸ ਨੂੰ ਵੀ ਆਮ ਸਾਰੇ ਹੁਣ ਲੋਕਾਂ ਨੂੰ ਕਹਿੰਦਾ ਮੈਂ ਦੇਖ ਲੂੰਗਾ, ਕਈ ਵਾਰ ਤਾਂ ਇਹ ਕਹਿੰਦਾ ਮੈਂ ਜੇਬੇ 'ਚ ਪਾਈ ਫਿਰਦਾ, ਕਹਿੰਦਾ ਮੈਂ ਕੀ ਸਮਝਦਾ।
ਪਿੱਛੇ ਕਿਸੇ ਵੱਡੇ ਲੀਡਰ ਦਾ ਹੱਥ ਹੈਗਾ ਇਹਦੇ ਪਿੱਛੇ ਕੋਈ ਸਿਆਸੀ ਕੌਣ ਬੰਦਾ ਹੈ?
ਹਾਂ ਸਰ ਬਿਲਕੁਲ ਹੈਗਾ ਜੀ, ਕਿਉਂ ਨਹੀਂ ਹੈ ਸਰ? ਸਿਆਸੀ ਸਾਰੇ ਨੇ, ਆਪ ਖੁਦ ਸਿਆਸੀ, ਇਹਨਾਂ ਦੇ ਵੱਡੇ ਲੀਡਰ ਵੀ ਨਾਲ ਪਿੱਛੋਂ ਬੈਕਗ੍ਰਾਉਂਡ ਧੱਕਾ ਲਾਉਂਦੇ ਨੇ, ਆਪਣੇ ਬੰਦੇ ਦੀ ਸਪੋਰਟ ਤਾਂ ਕਰਨਗੇ ਸਰ।
ਮੈਂ ਤਾਂ ਸਰ ਪ੍ਰਸ਼ਾਸਨ ਨੂੰ ਹਮੇਸ਼ਾ ਮੰਗ ਕਰਦਾ ਆਇਆ ਔਰ ਨਾ ਮੈਨੂੰ ਕਦੀ ਅੱਜ ਸਿਕਿਉਰਿਟੀ ਮਿਲੀ ਹੈ, ਨਾ ਮੇਰੀ ਲਾਇਬਿਲਟੀ ਦੇਖੀ ਗਈ ਹੈ। ਮੈਂ ਦੇਖੋ ਜੈਨੂਅਨ ਬੰਦਾ ਹੈਗਾ, ਮੈਂ ਇੰਨਾ ਟੈਕਸ ਪੇ ਕਰਦਾ, ਸਾਰਾ ਕੁਝ ਕਰਦਾ ਸਰ, ਤਾਂ ਵੀ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਅਪੀਲ ਆ? ਇੱਕ ਅਪੀਲ ਕਰ ਦਿਓ ਉਹਨਾਂ ਨੂੰ।
ਸਰ, ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇੱਕ ਅਪੀਲ ਹੈ ਵੀ ਅੱਜ ਤੱਕ ਕੋਈ ਵੀ, ਚਾਹੇ ਕਿਹੜੀਆਂ ਸਰਕਾਰਾਂ ਵੀ ਆ ਗਈਆਂ, ਕਿਸੇ ਦੇ ਟਾਈਮ ਦੇ ਉੱਤੇ ਇਹ ਚੀਜ਼ ਕਵਰ ਅਪ ਨਹੀਂ ਹੋਈ। ਮੈਂ ਹੁਣ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਹ ਜਸਟਿਸ ਮਿਲਣਾ ਚਾਹੀਦਾ ਵੀ ਇਹ ਬੰਦਾ ਸਾਡੇ ਸਾਰੇ ਲੁੱਟਮਾਰ ਕਰਕੇ, ਆਪ ਕਰਕੇ ਔਰ ਸਾਨੂੰ ਮਤਲਬ ਜ਼ੀਰੋ ਕਰਕੇ ਛੱਡ ਗਿਆ। ਔਰ ਤੁਸੀਂ ਉਹਦੇ ਚ ਰਿਟਰਨਾਂ ਦੇ ਵਿੱਚ ਵੀ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਇਹ ਵਾਕਈ ਬੰਦੇ ਦੇ ਰਿਟਰਨ ਨਹੀਂ ਸੀ ਜਾਂਦੀ। ਜਿਹੜਾ ਬੰਦਾ ਇੰਨੀ ਵੱਡੀ ਰਿਟਰਨ ਭਰਦਾ ਹੋਵੇ ਔਰ ਦੋਨਾਂ ਦੇ ਬੰਦਾ 10-15 ਪੈਸੇ ਦਾ ਮਤਲਬ ਸ਼ੇਅਰ ਹੋਲਡਰ ਹੋਵੇ ਔਰ 100% ਕਿੱਦਾਂ ਬਣ ਸਕਦਾ ਸਰ?
ਤੇ ਇੱਕ ਇਹ ਦੱਸੋ, ਜੇਕਰ ਸਰਕਾਰਾਂ ਨਹੀਂ ਇਨਸਾਫ ਦਿੰਦੀਆਂ, ਪੁਲਿਸ ਨਹੀਂ ਦਿੰਦੀ, ਫਿਰ ਕੋਰਟ ਦਾ ਰੁਖ ਕਰੋਗੇ?
100% ਸਰ, ਕਿਉਂ ਨਹੀਂ ਸਰ? ਮੈਂ ਤਾਂ ਕਰੂੰਗਾ। ਦੋ ਵਾਰੀ ਅਟੈਂਪਟ ਹੋ ਚੁੱਕੀ ਹੈ ਸਰ। ਜੇ ਖੁਦਾ ਨਾ ਖਾਸਤਾ 19 21 ਹੋਵੇ, ਇਹ ਸਾਰੇ ਬੰਦੇ ਲੋਕ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਮੈਂ ਐਪਲੀਕੇਸ਼ਨ ਦਿੱਤੀ ਹੈ, ਇਹ ਸਾਰੇ ਬੰਦੇ ਜ਼ਿੰਮੇਵਾਰ ਹੋਣਗੇ।
ਓਕੇ।
ਤੁਸੀਂ ਦੇਖੋ ਨਾ, ਮੇਰੀ ਫੈਮਿਲੀ ਨੂੰ ਦੇਖੋ ਛੱਡਦੇ ਨਹੀਂ ਸਰ, ਉਹ ਬਾਹਰ ਐਪਲੀਕੇਸ਼ਨ ਬਾਏ ਹੱਥ ਐਪਲੀਕੇਸ਼ਨ ਦੇ ਕੇ, ਜਦ ਕਿ ਉਹਨਾਂ ਨਾਂ ਤੱਕ ਨਹੀਂ ਮੇਰਾ ਪਤਾ।
ਅੱਛਾ।
ਮੇਰਾ ਨਾਂ ਓਰੀਜਨਲ ਜਿਹੜਾ ਹੈਗਾ, ਉਹਦੇ ਨਾਂ ਤੇ ਐਪਲੀਕੇਸ਼ਨ ਨਹੀਂ ਹੈ। ਫੋਨ ਨੰਬਰ ਮੇਰਾ ਦੇ ਕੇ, ਮੇਰੇ ਨਾਮ ਦੇ ਕੇ, ਮੇਰੀ ਫੈਮਿਲੀ ਦੇ ਕੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।